ਹਜੂਰ ਨੇ ਆਰਾਮ ਨਹੀਂ ਕੀਤਾ। ਉਬਲਦੀ ਦੇਗ ਵਿੱਚ ਮਹਾਰਾਜ ਨੂੰ ਬਿਠਾਇਆ ਗਿਆ। ਹਜੂਰ ਨੇ ਤੱਤੀ ਤਵੀ ਤੇ ਚੌਂਕੜਾ ਲਾਇਆ। ਮਹਾਰਾਜ ਦੇ ਸਰੀਰ ਦੇ ਉੱਪਰ ਅੰਗਿਆਰਾਂ ਵਰਗਾ ਤੱਤਾ ਰੇਤਾ ਪਾਇਆ। ਹਜੂਰ ਦੀਆਂ ਪਿੰਜਣੀਆਂ ਵਾਲੀਆਂ ਹੱਡੀਆਂ ਦਿਸ ਰਹੀਆਂ ਸਨ। ਭਾਈ ਪੁਰਾਣਾ ਕਹਿੰਦੇ ਹਜੂਰ ਦੇ ਸਾਰੇ ਸਰੀਰ ਦੇ ਉੱਤੇ ਫਲੂਹੇ ਬਣ ਗਏ। ਜਦੋਂ ਭਾਈ ਪੁਰਾਣਾ ਇਸ ਤਰ੍ਹਾਂ ਰੌਂਗਟੇ ਖੜੀ ਕਰਨ ਵਾਲੀ ਸ਼ਹਾਦਤ ਸੰਗਤਾਂ ਵਿੱਚ ਸੁਣਾ ਰਹੇ ਸਨ, ਸਾਡਾ ਇਤਿਹਾਸ ਕਹਿੰਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਤਖਤ ਤੇ ਬੈਠਿਆਂ ਹੋਇਆਂ ਡੌਲੇ ਫੜਕਣ ਲੱਗ ਪਏ। ਮਹਾਰਾਜ ਜੀ ਦੇ ਨੇਤਰ ਜਿਹੜੇ ਭਰਵੱਟੇ ਸੀ ਕਮਾਨ ਵਾਂਗ ਚੜ੍ਹ ਗਏ। ਹਜੂਰ ਨੂੰ ਵੀਰ ਰਸ ਆਇਆ, ਬੱਦਲ ਜਿਵੇਂ ਗਰਜਦਾ ਐਵੇਂ ਸਤਿਗੁਰੂ ਦੀ ਰਸਨਾ ਖੁੱਲੀ ਹੈ ਹੋਏ ਸੀ। ਹਜੂਰ ਤਖਤ ਤੋਂ ਉੱਠ ਪਏ। ਗਿਆਰਾਂ ਸਾਲ ਦੀ ਆਯੂ, ਮੁਖ ਤੇ ਦਾੜਾ ਨਹੀਂ ਸੀ ਉਤਰਿਆ। ਮਹਾਰਾਜ ਨੇ ਹਰਮੰਦਰ ਸਾਹਿਬ ਵੱਲ ਮੁਖ ਕੀਤਾ, ਦੋਵੇਂ ਬਾਜੂਆਂ ਉੱਪਰ ਨੂੰ ਉਠਾਈਆਂ। ਮਹਾਰਾਜ ਜੀ ਨੇ ਕਿਹਾ, ਚੋਰ ਯਾਰ ਵੇਸ਼ਵਾ ਜਾਮੀ ਠੱਗ, ਇਹ ਤੇ ਆਦਿਕ ਭੈੜੇ ਕਰਮ ਕਰਨ ਤੋਂ ਜਿਹੜੇ ਪਾਪ ਲੱਗਦੇ ਐ, ਇਹਨਾਂ ਪਾਪਾਂ ਕਰਕੇ ਜਿਹੜੀਆਂ ਸਜ਼ਾਵਾਂ ਭੋਗਣੀਆਂ ਪੈਂਦੀਆਂ, ਉਹ ਸਾਰੀਆਂ ਸਜ਼ਾਵਾਂ ਮੈਨੂੰ ਭੋਗਣੀਆਂ ਪੈਣ ਜੇ ਮੈਂ ਆਪਣੇ ਪਿਤਾ ਸਤਿਗੁਰੂ ਦੀ ਸ਼ਹਾਦਤ ਦਾ ਬਦਲਾ ਨਾ ਲਵਾਂ ਤਾਂ। ਇਹ ਮਹਾਰਾਜ ਜੀ ਨੇ ਉਸ ਭਰੇ ਇਕੱਠ ਵਿੱਚ ਕਿਹਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਯੂ ਉਸ ਸਮੇਂ ਗਿਆਰਾਂ ਸਾਲ ਦੀ ਸੀ ਜਦੋਂ ਮਹਾਰਾਜ ਗੁਰਤਾ ਦੇ ਤਖਤ ਤੇ ਵਿਰਾਜਮਾਨ ਹੋਏ ਐ। ਸੱਚੇ ਪਾਤਸ਼ਾਹ ਜੀ ਮਹਾਰਾਜ ਤਖਤ ਤੋਂ ਉੱਠੇ ਐ। ਹਜੂਰ ਨੇ ਉਸ ਮੰਜੀ ਸਾਹਿਬ ਨੂੰ ਮੱਥਾ ਟੇਕਿਆ, ਮਾਲਾ ਨੂੰ ਮੱਥਾ ਟੇਕਿਆ, ਕਿਹਾ ਬਾਬਾ ਬੁੱਢਾ ਸਾਹਿਬ ਜੀ, ਹੁਣ ਇਹ ਮੰਜੀ ਸਾਹਿਬ ਤੇ ਮਾਲਾ ਤੋਸ਼ੇ ਖਾਨੇ ਵਿੱਚ ਜਮ੍ਹਾਂ ਕਰ ਦਿਓ, ਹੁਣ ਇਸ ਮਾਲਾ ਨੂੰ ਨਹੀਂ ਅਸੀਂ ਧਾਰਨ ਕਰਨਾ। ਸੱਚੇ ਪਾਤਸ਼ਾਹ ਮਹਾਰਾਜ ਨੇ ਵੱਡਿਆਂ ਸਤਿਗੁਰਾਂ ਦੀ ਉਹ ਧਰੋਹਰ ਜਾਣ ਕੇ ਤੋਸ਼ੇ ਖਾਨੇ ਵਿੱਚ ਜਮ੍ਹਾਂ ਕਰ ਦਿੱਤੀ ਤੇ ਹਜੂਰ ਗੁਰਤਾ ਗੱਦੀ ਦੇ ਤਖਤ ਤੇ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨ ਕਰਕੇ ਸਤਿਗੁਰੂ ਸੁਭਾਏਮਾਨ ਹੋਏ।